ਕਬੀਰ ਪੰਥੀ। ਤੇ ਤੁਸੀਂ ਕੌਣ ਹੋ? ਤੁਸੀਂ ਕੌਣ ਹੋ? ਜਿਨ੍ਹਾਂ ਦੀਆਂ ਬਾਹਾਂ ਖੜੀਆਂ ਹੋਈਆਂ ਨੇ, ਉਹ ਕਬੀਰ ਸਾਹਿਬ ਨੂੰ ਨਹੀਂ ਮੰਨਦੇ? ਤੁਸੀਂ ਕਬੀਰ ਸਾਹਿਬ ਨੂੰ, ਤੁਸੀਂ ਨਹੀਂ ਸੋਚ ਤੇ ਚੱਲਣਾ ਚਾਹੁੰਦੇ? ਚੱਲਣਾ ਚਾਹੁੰਦੇ ਕਿ ਨਹੀਂ? ਤੇ ਕਈ ਸੋਚਦੇ ਹੋਣੇ ਅਸੀਂ ਮੇਘ ਆ, ਉਹ ਅਸੀਂ ਇੱਕ ਆ, ਮੇਘ ਜੁਲਾਹੇ ਅਸੀਂ ਇੱਕ ਆ, ਤੁਸੀਂ ਐਵੇਂ ਵੰਡੀਆਂ ਪਾਈ ਜਾਂਦੇ ਹੋ। ਅਸੀਂ ਸਾਰੇ ਇੱਕ ਆ। ਇਹ ਜਿਹੜੀਆਂ ਸਾਨੂੰ ਜਾਤਾਂ ਦਿੱਤੀਆਂ ਨੇ, ਮੰਨੂ ਨੇ ਦਿੱਤੀਆਂ ਨੇ, ਸਾਡੇ ਗਲਾਂ 'ਚ ਆਇਡੈਂਟੀ ਕਾਰਡ ਪਾਏ ਜਾਤਾਂ ਦੇ। ਜੇ ਅਸੀਂ ਕਵਾਂਗੇ ਉਹ ਫਲਾਣੀ ਜਾਤ ਦਾ, ਸਮਝ ਲਿਓ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ, ਮੰਨੂ ਦਾ ਸਿੱਖ ਹੋਏਗਾ। ਕਿਉਂਕਿ ਜਦੋਂ ਜਾਤ ਦਾ ਨਾਂ ਲਵਾਂਗੇ ਨਾ, ਤੇ ਗੁਰੂ ਗੋਬਿੰਦ ਸਿੰਘ ਨੇ ਜਾਤ ਪੁੱਛੀ? ਪੁੱਛੀ ਹੈ ਜੀ? ਉਹਨਾਂ ਨੇ ਬਕਾਇਦਾ ਇਹ ਸੰਦੇਸ਼ ਲਿਖਿਆ ਬਾਣੀ 'ਚ, ਜੋ ਸਿੱਖਣ ਕੀ ਪੂਛੇ ਜਾਤ, ਉਹ ਨਹੀਂ ਸਿੱਖ ਮੇਰਾ ਉਹ ਕਿਹਦੀ ਸਿੱਖ ਦੀ ਗੱਲ ਕੀਤੀ ਸੀ?
ਆਦਿ ਜੁਗਾਦ।
ਹੁਣ ਮੈਂ ਇਹ ਵੀ ਦੋਹਾ ਬੋਲ ਦੇਵਾਂ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ।
ਨਾਈ।
ਸਿੱਖ ਕਹਿੰਦੇ ਨੇ ਜਿਹੜਾ ਆਪਣੇ ਗੁਰੂ ਦੇ ਕਹੇ ਅਨੁਸਾਰ ਚੱਲੇ। ਤੇ ਜੇ ਤੁਸੀਂ ਮੰਨੂਵਾਦੀਆਂ ਦੇ ਕਹੇ ਅਨੁਸਾਰ ਚੱਲਦੇ ਹੋ ਤਾਂ ਤੁਸੀਂ ਕਬੀਰ ਦੇ ਸਿੱਖ ਨਹੀਂ ਜੇ ਹੈਗੇ। ਜੇ ਤੁਸੀਂ ਮੂਰਤੀਆਂ ਪੂਜਦੇ ਤੇ ਤੁਸੀਂ ਕਬੀਰ ਦੇ ਸਿੱਖ, ਬੋਲੋ ਹਾਂ, ਨਹੀਂ ਜੇ ਤੁਸੀਂ ਮੂਰਤੀਆਂ ਪੂਜਦੇ। ਜੇ ਤੁਸੀਂ ਬੀਬੀਆਂ ਵਰਤ ਰੱਖਦੀਆਂ ਨੇ ਕਰਵਾ ਚੌਥ ਦੀਆਂ, ਉਹ ਵੀ ਕਬੀਰ ਸਾਹਿਬ ਜੀ ਦੀ ਸ਼ਿਸ਼ ਨਹੀਂ ਜੇ ਹੋ ਸਕਦੀ। ਉਹ ਵੀ ਕਬੀਰ ਸਾਹਿਬ ਜੀ ਦੇ ਸ਼ਿਸ਼ ਨਹੀਂ ਹੋ ਸਕਦੀਆਂ। ਕਬੀਰ ਸਾਹਿਬ ਨੇ ਜਿਸ ਚੀਜ਼ ਦਾ ਵਿਰੋਧ ਕੀਤਾ, ਉਹ ਹੀ ਪਹਿਲ ਤੇ ਲੈ ਕੇ ਆਏ। ਗੁਲਾਮੀ ਦੀ ਜੰਜੀਰ ਤੇ ਅਸੀਂ ਆਪ ਤਿਆਰ ਕਰ ਲਈ ਏ। ਹੁਣ ਮੂਲ ਨਿਵਾਸੀਆਂ ਦਾ ਕੀ ਕਹਿਣਾ, ਇਹਨਾਂ ਦੀ ਵੀ ਗੱਲ ਸੁਣਾਵਾਂ। ਤੂੰ ਕੌਣ ਹੈ? ਮੈਂ ਜੀ ਰਵਿਦਾਸੀਆ। ਤੂੰ ਕੌਣ ਹੈ? ਮੈਂ ਜੀ ਫਲਾਣੀ ਜਾਤ ਦਾ ਮਹਾਸ਼ਾ। ਤੁਸੀਂ ਕਿਉਂ ਨਹੀਂ ਕਹਿੰਦੇ ਅਸੀਂ ਮੂਲ ਨਿਵਾਸੀ ਹਾਂ? ਉਹ ਕਬੀਰ ਸਾਹਿਬ ਨੇ ਜਾਤ ਦਾ ਖੰਡਨ ਕੀਤਾ, ਜਾਤ ਦਾ ਖੰਡਨ ਕੀਤਾ। ਅਸੀਂ ਜਾਤ ਪਾਤ ਨੂੰ ਪ੍ਰਮੋਟ ਕਰ ਰਹੇ ਹਾਂ, ਵਰਤ ਰੱਖ ਰਹੇ ਹਾਂ, ਮੂਰਤੀ ਪੂਜਾ ਕਰ ਰਹੇ ਹਾਂ, ਤੇ ਅਸੀਂ ਗੁਲਾਮੀ ਦੀ ਆਪ ਜੰਜੀਰ ਤਿਆਰ ਕਰ ਰਹੇ ਹਾਂ। ਵੇਦ ਕੀ ਪੁੱਤਰੀ ਸਿਮਰਤ ਪਾਈ। ਇਸ ਕਰਕੇ ਜੇ ਤੇ ਫੇਰ ਜੁੱਤੀਆਂ ਖਾਣੀਆਂ ਤੁਸੀਂ ਮੰਨੂਵਾਦੀਆਂ ਦੀਆਂ, ਤੇ ਤਿਆਰ ਹੋ ਜਾਓ। ਸੰਵਿਧਾਨ ਨੂੰ ਖਤਮ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਮੈਨੂੰ ਸ਼ੌਂਕ ਨਹੀਂ, ਮੈਂ ਕੋਈ ਮੰਤਰੀ ਨਹੀਂ ਬਣਨਾ ਵੀ ਤੁਹਾਡਾ ਇਕੱਠ ਕਰ ਰਹੇ ਹਾਂ। ਮਹੰਤ ਜੀ ਕਾਹਦੇ ਵਾਸਤੇ ਆਏ ਨੇ? ਮਹੰਤ ਜੀ, ਲੰਗਰ ਛਕਣ ਆਏ ਹੋ ਤੁਸੀਂ? ਕਾਹਦੇ ਵਾਸਤੇ ਆਏ ਹੋ? ਇਹਨਾਂ ਦਾ ਇਕੱਠ ਕਰਨਾ ਹੈ, ਇਹਨਾਂ ਨੂੰ ਜਗਾਉਣ ਵਾਸਤੇ।
ਸਾਧ ਸੰਗਤ ਜੀ, ਕਬੀਰ ਸਾਹਿਬ ਇੱਕ ਐਸੇ ਯੋਧਾ ਹੋਏ ਨੇ, ਸ਼ਾਇਦ ਉਹਨਾਂ ਨੇ ਜਿੰਨੇ ਵੀ ਪੈਦਾ ਕੀਤੇ ਨੇ, ਉਹ ਸਤਿਗੁਰੂ ਕਬੀਰ ਸਾਹਿਬ ਨੇ ਸੂਰਮੇ ਪੈਦਾ ਕੀਤੇ। ਕਿਸੇ ਯੂਨੀਵਰਸਿਟੀਆਂ ਵਿੱਚ ਕੋਈ ਫਿਲਾਸਫਰ ਪੈਦਾ ਹੁੰਦਾ ਹੈ, ਕੋਈ ਲੈਕਚਰਰ ਪੈਦਾ ਹੁੰਦਾ ਹੈ, ਕੋਈ ਇੰਜੀਨੀਅਰ ਪੈਦਾ ਹੁੰਦਾ ਹੈ। ਸਤਿਗੁਰੂ ਕਬੀਰ ਸਾਹਿਬ ਦੀ ਯੂਨੀਵਰਸਿਟੀ ਦੇ ਵਿੱਚ ਸਿਰਫ ਤੇ ਸਿਰਫ ਸੂਰਮਾ ਪੈਦਾ ਹੁੰਦਾ ਹੈ। ਉਹ ਸੂਰਮਾ ਕੌਣ ਹੈ? ਜਿਹੜਾ ਸੂਰਮਾ ਆਪਣੇ ਪਰਮਾਤਮਾ ਦੇ ਔਰ ਇਨਸਾਨੀਅਤ ਦੇ ਵਾਸਤੇ ਲੜਦਾ ਹੈ, ਉਹੀ ਸੂਰਮਾ ਹੈ। ਉਹ ਸੂਰਮਾ, ਉਹ ਸਤਿਗੁਰੂ ਕਬੀਰ ਸਾਹਿਬ ਦਾ ਸੂਰਮਾ ਹੈ। ਕਬੀਰ ਸਾਹਿਬ ਕੀ ਕਹਿੰਦੇ? ਜੇਤੇ ਤਾਰਾ ਗਗਨ ਮੇਂ ਤੇਤੇ ਵੈਰੀ ਮੁਝ, ਜੇਤੇ ਤਾਰਾ ਗਗਨ ਮੇਂ ਤੇਤੇ ਵੈਰੀ ਮੁਝ, ਸਿਰ ਸੂਲੀ, ਸਿਰ ਮੇਰਾ ਸੂਲੀ ਤੇ ਵੀ ਚੜ੍ਹ ਜਾਏ, ਸਿਰ ਸੂਲੀ ਧੜ ਕਾਂਗਰੇ ਤੋ ਨਾ ਬਿਸਾਰੂੰ ਤੁਝ। ਤੁਸੀਂ ਸਤਿਗੁਰੂ ਕਬੀਰ ਸਾਹਿਬ ਦੇ ਉਪਾਸਕ ਹੋ, ਤੁਸੀਂ ਸਤਿਗੁਰੂ ਕਬੀਰ ਸਾਹਿਬ ਦੇ ਅਨੁਯਾਈ ਹੋ। ਜੇ ਸਾਧ ਸੰਗਤ ਜੀ, ਅੱਜ ਇਹ ਸਮਾਂ ਅਜੋਕਾ ਵਰਤਮਾਨ ਜਿਹੜਾ ਹੈ, ਇਹਦੇ ਵਿੱਚ ਅਗਰ ਤੁਸੀਂ ਆਪਣੇ ਆਪ ਨੂੰ ਨਹੀਂ ਪਹਿਚਾਨ ਸਕੇ, ਨਹੀਂ ਜਾਣ ਸਕੇ, ਤੇ ਸਾਧ ਸੰਗਤ ਸਮਾਂ ਤੁਹਾਨੂੰ ਪਿੱਛੇ ਕਰ ਦੇਗਾ। ਸਮਾਂ ਬਹੁਤ ਤਾਕਤ ਵਾਲਾ ਹੈ। ਇਸ ਸਮੇਂ ਦੇ ਵਿੱਚ ਉਹੀ ਜੀ ਸਕਦਾ ਹੈ ਜਿਹਦੇ ਅੰਦਰ ਕਿਤੇ ਨਾ ਕਿਤੇ ਸਤਿਗੁਰੂ ਕਬੀਰ ਸਾਹਿਬ ਦੀ ਓਟ ਆਸਰਾ ਹੋਵੇ। ਸਤਿਗੁਰੂ ਕਬੀਰ ਸਾਹਿਬ ਦੀ ਸਵਾਰੀ ਬਿਰਾਜਮਾਨ ਹੈ, ਕਦੇ ਪੜ੍ਹਿਆ ਕਰੋ। ਇੱਕ ਗੱਲ ਹੋਰ ਮੈਂ ਆਖਣੀ ਚਾਹਨਾ, ਕਿਉਂਕਿ ਸਮਾਂ ਮੇਰੇ ਕੋਲ ਪਹਿਲਾਂ ਹੀ ਕਾਫੀ ਹੋ ਚੁੱਕਿਆ ਤੇ ਕੁਝ ਇਹਨਾਂ ਨੇ ਵਿਚਾਰਾਂ ਜ਼ਰੂਰ ਕਰਨੀਆਂ ਹੈ। ਕਬੀਰ ਸਾਹਿਬ ਕਹਿੰਦੇ ਕਿ ਐਸਾ ਕੋਈ ਨਾ ਮਿਲਿਓ, ਐ ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੇ ਆਗ। ਪਾਂਚੋਂ ਲੜਕਾ ਜਾਰ ਕੇ ਰਹੇ ਰਾਮ ਲਿਵ ਲਾਏ। ਫਿਰ ਕੀ ਕਹਿੰਦੇ? ਕਬੀਰ ਕੂਕਰ ਰਾਮ ਕੋ। ਅਸੀਂ ਉਹ ਮਾਲਕ ਦੇ, ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਹਾਂ ਅਸੀਂ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ। ਇਹ ਜਿਹੜਾ ਤੁਸੀਂ ਪਾਤਾ ਸਾਡੇ ਗਲ ਦੇ ਵਿੱਚ, ਇਹ ਤੁਸੀਂ ਸਾਡੇ ਗਲ ਦੇ ਬੰਧਨ ਪਾਤਾ, ਕਾਹਦੇ ਵਾਸਤੇ? ਕਿ ਤੁਹਾਨੂੰ ਉਹਨਾਂ ਬੰਧਨਾਂ ਤੋਂ ਛੁਡਾਉਣਾ ਹੈ ਅਸੀਂ, ਜਿਹੜੇ ਬੰਧਨਾਂ ਤੁਹਾਨੂੰ ਕਈ ਯੁੱਗਾਂ ਤੋਂ ਦਬਾ ਕੇ ਰੱਖਿਆ ਹੋਇਆ ਹੈ, ਉਹਨਾਂ ਬੰਧਨਾਂ ਤੋਂ ਅਸੀਂ ਛੁਟਕਾਰਾ ਲੈਣਾ ਹੈ। ਆਓ ਅੱਗੇ ਸਰਵਣ ਕਰੀਏ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਨਾ ਛਾਡੇ ਖੇਤ। ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਹੈ, ਉਹ ਜਾਤ ਪਾਤ ਨੂੰ ਮੁਕਾ ਰਹੀ ਹੈ, ਜਾਤ ਪਾਤ ਨੂੰ ਖਤਮ ਕਰ ਰਹੀ ਹੈ।
ਮੁਕਾ ਰਹੀ,
ਕਹਿ ਰਹੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਏਕ ਨੂਰ ਤੇ ਸਭ ਜਗ ਉਪਜਿਆ।
ਬੰਦੇ, ਕੌਣ ਭਲੇ
ਤੇ ਜਦੋਂ ਗੁਰੂ ਗੋਬਿੰਦ ਸਿੰਘ ਨੇ ਪੰਜਾਂ ਦੇ ਸਿਰ ਲਏ ਸੀ, ਉਹਨਾਂ ਦੀ ਕੋਈ ਜਾਤ ਨਹੀਂ ਸੀ ਪੁੱਛੀ। ਪਰ ਅੱਜ ਜੇ ਕਿਤੇ ਅਸੀਂ ਕਹੀਏ ਨਾ ਸਾਡਾ ਕੋਈ ਹੈਡ ਗ੍ਰੰਥੀ ਰੱਖ ਲਓ, ਕਹਿੰਦੇ ਤੇਰੀ ਜਾਤ ਕੀ ਹੈ, ਤੇਰੀ ਜਾਤ।
ਕੀ ਹੈ?
ਗੁਰਦੁਆਰਿਆਂ 'ਚ ਸਾਡੀਆਂ ਜਾਤਾਂ ਪੁੱਛੀਆਂ ਜਾਂਦੀਆਂ ਨੇ। ਜੇ ਕਬੀਰ ਸਾਹਿਬ ਜੀ ਕਿਤੇ ਉਦੋਂ ਵੀ ਹੁੰਦੇ ਨਾ ਹੁਣ ਦੇ ਸਮੇਂ 'ਚ, ਤੇ ਇਹਨਾਂ ਦੇ ਬਾਰੇ ਵੀ ਜ਼ਰੂਰ ਲਿਖਣਾ ਸੀ ਉਹਨਾਂ ਨੇ, ਤੇ ਲਿਖ ਗਏ ਨੇ। ਪਹਿਰਾਵਾ ਹੀ ਬਦਲਿਆ, ਸੋਚ ਨਹੀਂ ਕਈਆਂ ਦੀ ਬਦਲੀ ਅਜੇ। ਇਸ ਕਰਕੇ ਉੱਥੇ ਵੀ ਜਾਤ ਪੁੱਛੀ ਜਾਂਦੀ ਹੈ ਸਾਡੀ, ਤੁਹਾਡੀ ਜਾਤ ਕੀ ਹੈ, ਫੇਰ ਨੌਕਰੀ ਦੇਵਾਂਗੇ ਅਸੀਂ। ਉਹ ਬਾਬਾ ਸਾਹਿਬ ਅੰਬੇਦਕਰ ਜੀ ਜੋ ਸੰਵਿਧਾਨ 'ਚ ਲਿਖ ਗਏ ਨੇ, ਅੱਜ ਉਹ ਅਧਿਕਾਰ ਜਿਹੜਾ ਸਾਡੇ ਪਿਓ ਨੇ ਅਧਿਕਾਰ ਲਿਆ ਕੇ ਦਿੱਤੇ, ਅੱਜ ਉਹ ਉਹਨਾਂ ਨੂੰ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ। ਕਹਿੰਦੇ ਇਹਨਾਂ ਨੂੰ ਫੇਰ ਮਨੂ ਸਿਮਰਤੀ ਲਾਗੂ ਕਰ ਦਿਓ ਇਹਨਾਂ ਦੇ ਉੱਤੇ, ਇਹ ਫੇਰ ਅਨਪੜ੍ਹ ਰਹਿਣ, ਇਹਨਾਂ ਦੀਆਂ ਨੌਕਰੀਆਂ ਰਿਜ਼ਰਵੇਸ਼ਨਾਂ ਕੈਂਸਲ ਕਰ ਦਿਓ। ਹੁੰਦੀਆਂ ਨਾ ਗੱਲਾਂ। ਤੇ ਜੇ ਅੱਜ ਨਾ ਨਾ ਜਾਗੇ ਤੇ ਅੱਜ ਇਹ ਸੋਹਣੇ ਕੱਪੜੇ ਫੇਰ ਨਹੀਂ ਪਾਉਣ ਨੂੰ ਮਿਲਣੇ। ਅੱਜ ਆਜ਼ਾਦੀ ਹੈ, ਜਾਗ ਪਾਓ, ਮਨੂਵਾਦੀਆਂ ਦੇ ਖਿਲਾਫ ਮੋਰਚਾ ਖੋਲ ਦੋ, ਮੋਰਚਾ। ਉਹਨਾਂ ਨੂੰ ਪਤਾ ਲੱਗੇ ਵੀ ਇਹ ਜਾਗ ਚੁੱਕੇ ਨੇ, ਇਹ ਜਾਗ ਚੁੱਕੇ ਨੇ, ਇਹਨਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ। ਜਿੱਦਣ ਤੁਹਾਨੂੰ ਅਧਿਕਾਰਾਂ ਦਾ ਪਤਾ ਲੱਗ ਗਿਆ, ਫੇਰ ਤੁਸੀਂ ਕਿਸ ਨੂੰ ਆਪਣਾ ਅਧਿਕਾਰ ਖੋਹਣ ਨਹੀਂ ਦੇਣਾ। ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ,
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ।
ਜੋ ਲੜੇ ਦੀਨ ਕੇ ਹੇਤ, ਜੋ ਲੜੇ ਦੀਨ ਕੇ ਹੇਤ,
ਜੋ ਲੜੇ ਦੀਨ ਕੇ ਹੇਤ, ਜੋ ਲੜੇ ਦੀਨ ਕੇ ਹੇਤ।
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ,
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ।
ਕਬੂ ਨ ਛਾੜੇ ਖੇਤ, ਕਬੂ ਨ ਛਾੜੇ ਖੇਤ,
ਕਬੂ ਨ ਛਾਡੇ ਖੇਤ, ਕਬੂ ਨ ਛਾਡੇ ਖੇਤ।
ਗਗਨ ਦਮਾਮਾ ਵਾਜਿਓ, ਗਗਨ ਦਮਾਮਾ ਵਾਜਿਓ,
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਪਰਿਓ ਨਿਸ਼ਾਨੇ ਘਾਓ, ਪਰਿਓ ਨਿਸ਼ਾਨੇ ਘਾਓ,
ਪਰਿਓ ਨਿਸ਼ਾਨੇ ਘਾਓ, ਪਰਿਓ ਨਿਸ਼ਾਨੇ ਘਾਓ।
ਖੇਤ ਜਮਾਨੇ ਸੂਰਮਾ, ਖੇਤ ਜਮਾਨੇ ਸੂਰਮਾ,
ਖੇਤ ਜਮਾਂਡਿਓ ਸੂਰਮਾ, ਖੇਤ ਜਮਾਂਡਿਓ ਸੂਰਮਾ।
ਇਹ ਜਿਹੜੀ ਛੁੱਟੀ ਕੱਟੀ ਗਈ ਨਾ, ਸਾਨੂੰ ਅਜਮਾਣ ਡਏ ਨੇ, ਸਾਨੂੰ ਖੇਤ ਜਮਾਂਡਿਓ ਇਹ ਸਾਨੂੰ ਪਰਖਣ ਡਏ ਨੇ ਵੀ ਹੈ ਵੀ ਹੈ ਕਿ ਮਰ ਗਏ ਨੇ।
ਅਜਮਾ ਰਹੇ। ਸੂਰਮਾ।
ਉਹ ਕਬੀਰ ਪੰਥੀਓ, ਤੁਸੀਂ ਜਿੰਦੇ ਹੋ ਕਿ ਮਰ ਗਏ ਹੋ? ਦੱਸੋ, ਜਿੰਦੇ ਹੋ ਕਿ ਜਿੰਦੇ ਹੋ ਕਿ? ਇਸ ਕਰਕੇ ਕਬੀਰ ਪੰਥੀਓ, ਤੁਹਾਨੂੰ ਪਰਖਣ ਡਏ ਨੇ, ਖੇਟ ਜਮਾਂਡਿਓ ਸੂਰਮਾ, ਪਰ ਤੁਸੀਂ ਕੀ ਕਹਿਣਾ? ਆਪ ਜੂਝਣ ਕੋ ਆ ਹੁਣ ਦਾਅ ਲੱਗਾ। ਕਬੀਰ ਡਗਮਗ ਛਾੜ ਰੇ ਮਨ ਬਉਰਾ, ਅਬ ਤੋ ਜਰੇ ਜਰੇ ਮਰੇ ਸਿੱਧ ਪਾਈਏ ਲੀਨੋ ਹਾਥ ਇਸ ਕਰਕੇ ਜਾਗ ਪਾਓ, ਉਹਨਾਂ ਨੂੰ ਪਤਾ ਲੱਗੇ ਵੀ ਇਹ ਮਰੀ ਕੌਮ ਨਹੀਂ ਹੈ।
ਮਰੇ ਸਿੰਧੌਰਾ।
ਉਹ ਗੁਰੂ ਗੋਬਿੰਦ ਸਿੰਘ ਨੇ 14 ਜੰਗਾਂ ਲੜੀਆਂ ਤੇ ਇਹਨਾਂ ਦੇ ਸਿਰ ਤੋਂ ਲੜੀਆਂ ਸੀ। ਕਿਹਨਾਂ ਦੇ? ਬੋਲੋ ਹਾਂ, ਕਿਹਨਾਂ ਦੇ ਸਿਰ ਤੇ ਲੜੀਆਂ ਸੀ? ਕਿਹਾ ਨਾ ਮਹਾਰਾਜ ਨੇ ਲਿਖਿਆ ਨਾ, ਕਹਿੰਦੇ ਨੇ ਇਹ ਗਰੀਬਨ ਸਿੱਖਣ ਕੋ ਮੈਂ ਦਊ ਪਾਤਸ਼ਾਹੀ, ਯਾਦ ਕਰੇ ਇਨਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਤੇ ਮੋਸੋ ਗਰੀਬ ਉਹ ਤੁਹਾਡੇ ਤੋਂ ਕਿਹਾ ਸੀ ਉਹਨਾਂ।
ਕਰੋੜ ਪਰੇ।
ਉਹ ਤੁਸੀਂ ਚਮਕੌਰ ਦੀ ਗੜੀ ਵਿੱਚ 10 ਲੱਖ ਦਾ ਫੌਜ ਦਾ ਘੇਰਿਆ, 10 ਲੱਖ ਫੌਜ ਦੇ ਘੇਰੇ ਨੂੰ ਤੁਸੀਂ ਤੋੜਿਆ ਸੀ, ਤੁਸੀਂ ਲੋਕਾਂ ਨੇ। ਗੁਰੂ ਨਾਨਕ ਸਾਹਿਬ ਦਾ ਸਾਥ ਕਿਹਨੇ ਦਿੱਤਾ ਸੀ? ਮਰਾਸੀ ਨੇ। ਕਿਹਨੇ ਦਿੱਤਾ ਸੀ?
ਮਰਾਸੀ।
ਮਰਾਸੀ ਨੇ, ਜਿਹਨੂੰ ਮਹਾਰਾਜ ਕਹਿੰਦੇ ਸੀ ਭਾਈ ਮਰਦਾਨਾ ਤੇ ਭਾਈ ਕੌਣ ਸਾਥ ਦਿੰਦੇ ਸੀ? ਗੁਰੂ ਨਾਨਕ ਨੇ ਸਾਡੇ ਹੱਕਾਂ ਦੀ ਗੱਲ ਕੀਤੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੋ ਅਤ ਨੀਚ। ਪਰ ਤੁਹਾਡੇ ਵੱਲ ਕਿਹਾ ਸੀ, ਨਾਨਕ ਤਿਨ ਕੈ ਸੰਗ ਸਾਥ, ਮੈਂ ਇਹਨਾਂ ਦੇ ਸੰਗ ਸਾਥ ਹੈ, ਵੱਡਿਆਂ ਸਿਉ ਕਿਆ ਮੈਂ ਵੱਡਿਆਂ ਦੇ ਨਾਲ ਨਹੀਂ। ਜੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨਣ ਵਾਲੇ ਲੋਕ ਹੋ, ਕਬੀਰ ਬੀਜਕ ਗ੍ਰੰਥ ਨੂੰ ਮੰਨਣ ਵਾਲੇ ਲੋਕ ਹੋ, ਤੇ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੇ ਜਾਤ ਪਾਤ ਦੇ ਵਿਰੁੱਧ ਮੋਰਚਾ ਖੋਲਿਆ ਨਾ, ਤੇ ਐਦਾਂ ਅਸੀਂ ਵੀ ਖੋਲ ਦਈਏ, ਅਸੀਂ ਵੀ ਖੋਲ ਦਈਏ।
ਖੋਲ ਦਈਏ।
ਗਗਨ ਤਮਾਮਾ ਵਾਜਿਓ, ਗਗਨ ਤਮਾਮਾ ਵਾਜਿਓ,
ਗਗਨ ਤਮਾਮਾ ਬਾਜਿਓ, ਗਗਨ।